ਮਸ਼ੀਨ ਨਹੀਂ ਬੰਦ ਹੋਈ ਆ, ਸਿਰਫ ਤੇ ਸਿਰਫ ਆਕਸੀਜਨ ਦਾ ਜਦੋਂ ਉਹਨੇ ਜਦੋਂ ਉਹਨੇ ਚੇਂਜ ਓਵਰ ਕੀਤਾ, ਉਹਦੇ ਚੇਂਜ ਓਵਰ ਕਰਨ ਦੇ ਵਿੱਚ ਹੀ ਮਤਲਬ ਤੁਸੀਂ ਕਹ ਲਓ ਇੱਕ ਡੇਢ ਮਿੰਟ ਦਾ, ਦੋ ਮਿੰਟ ਦਾ ਇੰਨਾ ਕੁ ਸੀਗਾ ਗੈਪ, ਜ਼ਿਆਦਾ ਨਹੀਂ ਸੀਗਾ। ਅਸੀਂ ਡਿਟੇਲਡ ਇਨਕੁਆਇਰੀ ਕਰਾਂਗੇ ਜੀ। ਇੱਕ ਤਾਂ ਇਹ ਵੀ ਕਿਉਂ ਹੋਇਆ, ਠੀਕ ਹੈ ਜੀ, ਇਹਦੇ ਵਿੱਚ ਕਿਤੇ ਮਤਲਬ ਜਿਹੜਾ ਇਹਦੇ ਵਿੱਚ ਕਿਉਂਕਿ ਕਾਫੀ ਸਾਰੇ ਬੰਦੇ ਇਨਵੋਲਡ ਹੈ, ਵੀ ਕਿਹੜੇ ਲੈਵਲ ਤੇ, ਕਿਸੇ ਲੈਵਲ ਤੇ ਕੋਈ ਕੋਈ ਕਮੀ ਪੇਸ਼ੀ ਰਹੀ ਹੈ ਤੇ ਅੱਗੇ ਤੋਂ ਕਦੇ ਨਾ ਹੋਵੇ, ਇਹਦੇ 'ਚ ਆਪਾਂ ਕੀ ਇੰਪਰੂਵਮੈਂਟ ਕਰ ਸਕਦੇ ਹਾਂ, ਉਹ ਸਾਰਾ ਕੁਝ ਕਰਕੇ ਮੈਨੂੰ ਦੱਸਣਗੇ ਜੀ। ਦੇਖੋ, ਜਦੋਂ ਮੈਨੂੰ ਖਬਰ ਮਿਲੀ ਆ ਮੰਦਭਾਗੀ, ਇਹ ਜਿਹੜਾ ਵਾਕਿਆ ਹੋਇਆ, ਇਹਦੇ 'ਚ ਜਿਹੜੇ ਪੇਸ਼ੈਂਟ ਸੀਗੇ ਆਈਸੀਯੂ 'ਚ ਵੈਸੇ ਵੀ ਸਿੱਕ ਹੁੰਦੇ ਆ, ਬਟ ਬਿਲਕੁਲ ਹੀ ਜਿਹੜੇ ਕ੍ਰਿਟੀਕਲ ਸੀ।
ਮੌਕੇ
ਇੱਕ ਪੇਸ਼ੈਂਟ ਦੇ ਤਾਂ ਜਿਹੜਾ ਮਤਲਬ ਸਨੇਕ ਬਾਈਟ ਨਾਲ ਆਇਆ, ਉਹਦੇ ਜਿਹੜਾ ਅਹ, ਬੜਾ ਉਹਦੀ ਆਕਸੀਜਨ ਸੈਚੂਰੇਸ਼ਨ ਪੂਰੀ ਹੋ ਹੋ ਹੀ ਨਹੀਂ ਰਹੀ ਸੀ। ਉਹ ਸਾਰਾ ਕੁਝ ਜਿੰਨੀਆਂ ਵੀ ਸਾਰੀਆਂ ਮੈਡੀਸਿਨ ਚੱਲ ਰਹੀਆਂ ਸੀ, ਉਹਦੇ ਬਾਵਜੂਦ ਉਹ ਰਿਕਵਰ ਨਹੀਂ ਹੋ ਰਿਹਾ ਸੀਗਾ। ਔਰ ਜਿਹੜਾ ਤੁਹਾਡਾ ਦੂ- ਜਿਹੜੇ ਬਾਕੀ ਦੇ ਦੋ ਪੇਸ਼ੈਂਟ ਸੀ ਸੀ ਇੱਕ ਤਾਂ ਕੋਈ ਡਰੱਗ ਐਡਿਕਟ ਹੀ ਸੀਗਾ, ਉੱਥੋਂ ਸੈਂਟਰ 'ਚੋਂ ਆਇਆ ਸੀਗਾ ਔਰ ਉਹਦੇ ਉਹਦੀ ਵੀ ਹਾਲਤ ਬਹੁਤ ਖਰਾਬ ਸੀ ਉਹਦੇ। ਤੇ ਤੀਜੇ ਪੇਸ਼ੈਂਟ ਤੀਜੇ ਪੇਸ਼ੈਂਟ ਸੀਗੇ ਜਿਹੜੇ ਮਲਟੀ ਆਰਗਨ ਫੇਲਿਅਰ ਵਾਲੇ ਸੀਗੇ। ਆਕਸੀਜਨ ਦਾ ਸਪਲਾਈ ਕੋਈ ਇਸ ਤਰ੍ਹਾਂ ਨਹੀਂ ਹੋਈ ਘੱਟ ਨਹੀਂ ਹੋਈ, ਥੋੜਾ ਜਿਹਾ ਪ੍ਰੈਸ਼ਰ ਘੱਟ ਹੋਇਆ ਸੀਗਾ। ਇੱਕ ਕੰਪਰੈਸਰ ਦੇ ਵਿੱਚ ਦਿੱਕਤ ਆਈ ਸੀ ਔਰ ਜਿਹੜਾ ਬੰਦਾ ਉੱਥੇ ਡਿਊਟੀ ਤੇ ਸੀਗਾ, ਉਹਦੇ ਨਾਲ ਨਾ ਸਾਡੇ ਕੋਲੇ ਸਿਲੰਡਰ ਹੁੰਦੇ ਆ, ਮਤਲਬ ਜਿਹਨੂੰ ਜਿਹਨੂੰ ਸਿਰਫ ਇੱਕ ਸਿਰਫ ਅਹ, ਜਿਹੜਾ ਸਵਿਚ ਚੇਂਜ ਓਵਰ ਕਰਨਾ ਉਹਨੇ ਕਰਤਾ ਸੀ। ਆਕਸੀਜਨ ਦੀ ਸਪਲਾਈ ਥੋੜੀ ਦੇਰ ਵਾਸਤੇ ਪ੍ਰੈਸ਼ਰ ਘੱਟ ਹੋਇਆ ਸੀਗਾ, ਨਾਲ ਦੀ ਨਾਲ ਉਹਨੇ ਸਵਿਚ ਓਵਰ ਕਰਤਾ। ਔਰ ਦੂਜਾ ਜਿਹੜਾ ਪੁਆਇੰਟ ਹੈ, ਉਹ ਚੱਲਦਾ ਪਿਆ ਪਲਾਂਟ ਉਹ, ਪਰ ਉਹਨੇ ਕੰਪਰੈਸਰ ਵੀ ਜਿਹੜਾ ਦੂਜਾ ਸਟਾਰਟ ਕਰਕੇ ਉਹਦੇ ਤੇ ਸ਼ਿਫਟ ਕਰਤਾ। ਆਕਸੀਜਨ ਦੀ ਸਪਲਾਈ ਪੂਰੀ ਆ, ਬਟ ਥੋੜੀ ਜਿਹੀ ਦੇਰ ਵਾਸਤੇ ਪ੍ਰੈਸ਼ਰ ਘੱਟ ਹੋਇਆ ਸੀਗਾ ਔਰ ਜਿਹੜੇ ਤਿੰਨੋਂ ਹੀ ਪੇਸ਼ੈਂਟ ਜਿਹੜੇ ਸੀਗੇ ਹਾਈਲੀ ਕ੍ਰਿਟੀਕਲ ਸੀਗੇ। ਸੋ ਮਤਲਬ you can say we maybe one or two minutes, ਜਿੰਨੀ ਦੇਰ ਉਹਨੇ
ਕਿੰਨੇ ਟਾਈਮ ਵਾਸਤੇ ਪ੍ਰੈਸ਼ਰ ਘਟਿਆ ਸੀ? ਟਾਈਮਿੰਗ ਕੀ ਰਹੀ ਹੈ ਸਰ ਇਹਦੀ?
ਸਰ, ਟਾਈਮਿੰਗ ਕੀ ਰਹੀ ਹੈ?
ਟਾਈਮਿੰਗ ਮਤਲਬ ਇਹ ਅਹ, ਮਤਲਬ ਮੇਰਾ ਖਿਆਲ ਹੈ it must have happened ਅੱਠ ਵਜੇ, ਹਾਂ,
ਕਿੰਨੇ ਕੁ ਵਜੇ ਹੋਇਆ? ਤੇ ਡੈਥ
ਡਾਕਟਰ ਸਾਹਿਬ, ਇੱਕ
ਸੱਤ ਸੱਤ ਸੱਤ
ਡੈਥ
ਕਲਾਸ ਕਰਮੀ ਨੂੰ ਆਪਾਂ
ਵਜੇ।
ਡੈਥ ਟਾਈਮਿੰਗ ਵੀ ਉਸੇ ਟਾਈਮ ਰਹੀ ਹੈ?
ਹਾਂਜੀ।
ਡੈਥ ਦੀ ਟਾਈਮਿੰਗ ਵੀ ਉਸੇ ਟਾਈਮ ਰਹੀ ਹੈ ਤਿੰਨਾਂ ਦੀ?
ਇੱਕੋ ਇੱਕੋ ਟਾਈਮ ਤੇ ਤਿੰਨੋਂ ਡੈਥ?
ਨਹੀਂ, ਉਸ ਵੇਲੇ ਨਹੀਂ, ਨਹੀਂ, ਇੱਕ ਟਾਈਮ ਇੱਕ ਟਾਈਮ ਤੇ ਨਹੀਂ ਹੋਈਆਂ ਡੈਥ ਸਾਰੀਆਂ। ਦੂਜਾ ਇਸ਼ੂ ਇਹ ਹੈਗਾ ਵੀ ਇਕੱਠੀਆਂ ਨਹੀਂ ਹੋਈਆਂ ਹੈਗੀਆਂ, ਅੱਗੇ ਪਿੱਛੇ ਹੋਈਆਂ ਹੈਗੀਆਂ ਔਰ ਅਹ, ਉਹਨਾਂ ਦੇ ਵਿੱਚ ਗੈਪ ਸੀਗਾ ਦਸ ਪੰਦਰਾਂ ਮਿੰਟ ਦਾ ਇਕੱਠਿਆਂ ਨੂੰ।
ਪਰਿਵਾਰ ਦਾ ਆਰੋਪ ਹੈ ਕਿ ਪਹਿਲਾਂ ਵੀ ਮਸ਼ੀਨਾਂ ਬੰਦ ਹੋਈਆਂ ਸੀਗੀਆਂ ਅਤੇ
ਸ਼ਿਕਾਇਤ ਵੀ ਕਈ ਵਾਰ ਕੀਤੀ ਹੈ।
ਨਹੀਂ, ਮਸ਼ੀਨ ਮਸ਼ੀਨ ਤਾਂ ਬੰਦ ਹੋਈ ਨਹੀਂ ਹੈ। ਮਸ਼ੀਨ ਤਾਂ ਬਿਜਲੀ ਨਾਲ ਚੱਲਦੀ ਹੈ ਨਾ ਜੀ, ਉਹਦੀ ਤਾਂ ਪਾਵਰ ਬੈਕਅਪ ਵੀ ਆ। ਮਸ਼ੀਨ ਨਹੀਂ ਬੰਦ ਹੋਈ ਆ, ਸਿਰਫ ਤੇ ਸਿਰਫ ਆਕਸੀਜਨ ਦਾ ਜਦੋਂ ਉਹਨੇ ਜਦੋਂ ਉਹਨੇ ਚੇਂਜ ਓਵਰ ਕੀਤਾ, ਉਹਦੇ ਚੇਂਜ ਓਵਰ ਕਰਨ ਦੇ ਵਿੱਚ ਹੀ ਮਤਲਬ ਤੁਸੀਂ ਕਹ ਲਓ ਇੱਕ ਡੇਢ ਮਿੰਟ ਦਾ, ਦੋ ਮਿੰਟ ਦਾ ਇੰਨਾ ਕੁ ਸੀਗਾ ਗੈਪ, ਜ਼ਿਆਦਾ ਨਹੀਂ ਸੀਗਾ।
ਸਰ, ਐਮਐਸ का
ਕੀ ਉਹਦੇ ਉਹਦੇ ਕਾਰਨ ਹੀ ਇੰਨਾ ਨੁਕਸਾਨ ਜਿਹੜਾ ਹੋਇਆ ਤਿੰਨ ਵਿਅਕਤੀਆਂ ਦਾ?
ਨਹੀਂ, ਉਹਦੇ 'ਚ ਦੇਖੋ, ਇੱਕ ਤਾਂ ਪੇਸ਼ੈਂਟ ਜਿਹੜੇ ਹੁੰਦੇ ਆ ਵੈਸੇ ਵੀ ਆਈਸੀਯੂ 'ਚ ਕੋਈ ਪੇਸ਼ੈਂਟ ਵੀ ਕ੍ਰਿਟੀਕਲ ਹੁੰਦਾ, ਬਟ ਜਿਹਦੇ 'ਚ ਇਸ ਤਰ੍ਹਾਂ ਇੱਕ ਜਿਹੜਾ ਸਨੇਕ ਬਾਈਟ ਸੀਗਾ, ਉਹਦੇ ਲੰਗਸ ਦੀ ਕੰਸੋਲੀਡੇਸ਼ਨ ਸੀ, ਦੂਜੇ ਦੇ ਵਿੱਚ ਵੀ ਮਲਟੀ ਆਰਗਨ ਫੇਲਿਅਰ ਸੀ, ਤੀਜਾ ਵੀ ਡਰੱਗ ਐਡਿਕਟ ਸੀ। ਜਿਵੇਂ ਦੂਜਾ ਪੇਸ਼ੈਂਟ ਜਿਹੜਾ ਟਿਊਬਰਕਲੋਸਿਸ ਸੀ, ਉਹਦੇ ਸਾਰਾ ਕਾਫੀ ਕੁਝ ਕੰਪਲਿਕੇਟਡ ਕੇਸਿਸ ਸੀਗੇ ਤਿੰਨੋਂ ਹੀ, ਅਹ ਜਿਹਨੂੰ ਆਪਾਂ ਹਾਈ ਰਿਸਕ ਪੇਸ਼ੈਂਟਸ ਕਹਿੰਦੇ ਆ। ਉਹਦੇ ਵਿੱਚ ਡੈਫੀਨੇਟਲੀ ਜਿਹੜਾ ਹੈਗਾ ਉਹਦੇ ਅਹ ਤੁਸੀਂ ਕਹਿ ਸਕਦੇ ਹੋ ਵੀ ਜਦੋਂ ਆਕਸੀਜਨ ਦੀ ਪ੍ਰੈਸ਼ਰ ਵੀ ਘਟਦਾ, ਉਹਦਾ ਵੀ ਅਸਰ ਪੈਂਦਾ ਹੈਗਾ, ਕਿਉਂਕਿ ਜਦੋਂ ਪੂਰੀ ਵੀ ਚੱਲ ਰਹੀ ਸੀ ਆਕਸੀਜਨ ਤਾਂ ਉਹਦੀ ਮੇਨਟੇਨ ਨਹੀਂ ਹੋ ਰਹੀ ਸੀ।
ਕੋਈ ਜਾਂਚ ਕੋਈ ਜਾਂਚ ਵੀ ਕਮੇਟੀ ਬਣਾਈ
ਪਰ ਪਰਿਵਾਰਿਕ
ਹਾਂ
ਗਈ ਹੈ?
ਮੈਂਬਰਾਂ ਦਾ ਕਹਿਣਾ ਹੈ ਕਿ
ਜੀ ਹਾਂ, ਉਹ ਉਹ ਕੱਲ੍ਹ ਨੂੰ ਮੇਰੇ ਜਿਹੜੇ ਡਿਪਟੀ ਡਾਇਰੈਕਟਰ ਚੰਡੀਗੜ੍ਹ ਤੋਂ ਸਾਰੀ ਟੀਮ ਆਏਗੀ, ਉਹ ਇੰਡੀਪੈਂਡੈਂਟ ਸਾਰੀ ਇਨਕੁਆਇਰੀ ਕਰਨਗੇ।
सर, जांच जांच के लिए तो एमएस ने भी कहा, नौ मेंबरी कमेटी बना दी गई है और दो दिन
ਨੌ ਮੈਂਬਰੀ ਕਮੇਟੀ ਬੁੱਧਵਾਰ ਤੱਕ।
ਨਹੀਂ, ਉਹ ਦੇਖੋ देखो, मेरी तरफ से जो है ना जी, मतलब जो अ, चंडीगढ़ से मेरी टीम आएगी, वो सीनियर डॉक्टर्स आएंगे, वो अपना इंडिपेंडेंटली देखेंगे सारा, क्योंकि वो ऑब्जेक्टिव है, वो बाहर से आएंगे।
के बाद रिपोर्ट आएगी, तो सरकार की तरफ से क्या एक्शन है?
ये लगता है कहीं ना कहीं अनगहली हुई है जो
तो जिनकी मृत्यु जिनकी मृत्यु लापरवाही आई है सब।
देखो, अभी अभी ना हम इसमें कोई जल्दबाजी ना करें।
ਡਾਕਟਰ ਸਾਹਿਬ, ਐਸਐਮਓ ਸਾਹਿਬ ਵੱਲੋਂ ਵੀ ਗੱਲ ਕੀਤੀ ਗਈ ਹੈ ਕਿ ਉਹਨਾਂ ਦਾ ਕਹਿਣਾ ਕਿ ਸਾਡੇ ਕੋਲ ਸਟਾਫ ਦੀ ਕਮੀ ਹੋਣ ਦੇ ਕਰਕੇ ਫੋਰਥ ਕਲਾਸ ਕਰਮਚਾਰੀ ਨੂੰ ਆਪਾਂ ਇਸ ਆਪਣਾ ਡਿਪਾਰਟਮੈਂਟ ਵਿੱਚ ਲਗਾਇਆ, ਆਪ ਜਿਹੜੀ ਦੇਖਭਾਲ ਕਰ ਰਿਹਾ ਸੀਗਾ।
ਨਹੀਂ ਨਹੀਂ, ਤੁਸੀਂ ਅਹ, ਦੇਖੋ, ਸਾਡੇ ਕੋਲੇ ਅਹ, ਮੇਰੇ ਖਿਆਲ ਅਹ, ਫੋਰ- ਕਿੰਨੇ ਚਾਲੀ ਹੈ ਜੀ ਤੇ ਹੁਣ ਜਿਹੜੇ ਇੰਟਰਨ ਹੈ ਜੀ।
ਨਹੀਂ, ਐਸਐਮਓ ਸਾਹਿਬ ਕਹਿ ਰਹੇ ਸਾਫ਼ ਤੌਰ ਤੇ ਸਾਨੂੰ ਬਾਈਟ ਦੇ ਵਿੱਚ ਵੀ ਕਿਹਾ ਉਹਨਾਂ ਨੇ।
ਨਹੀਂ ਨਹੀਂ, ਸਾਡੇ ਕੋਲ ਸੁਣ ਲਓ ਮੇਰੀ, ਸੁਣ ਲਓ, ਸੁਣ ਲਓ ਮੇਰੀ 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 ਬੇਨਤੀ ਸੁਣ ਲਓ ਜੀ। ਛਿਆਲੀ ਤਾਂ ਸਾਡੇ ਕੋਲੇ ਜਿਹੜੇ ਜਿਹਨੂੰ ਅਸੀਂ ਇੰਟਰਨ ਕਹਿੰਦੇ ਆ, ਡਾਕਟਰਸ ਹੁੰਦੇ ਆ ਉਹ। ਫਿਰ ਉਸ ਤੋਂ ਸਿਵਾਏ ਹਾਊਸ ਸਰਜਨ ਕਿੰਨੇ ਆ ਤੁਹਾਡੇ ਕੋਲ ਜੀ? ਚੌਦਾਂ ਹਾਊਸ ਸਰਜਨ ਹੈ ਜੀ, ਡੀਆਰਪੀ ਔਰ ਡੀਐਨਬੀ ਵਾਲੇ।
ਐਸਐਮਓ ਸਾਹਿਬ ਪਿੱਛੇ ਖੜੇ ਨੇ, ਸਾਫ਼ ਤੌਰ ਤੇ ਸਾਨੂੰ ਕਿਹਾ ਕਿ ਸਾਡੇ ਕੋਲ ਜਿਹੜੇ ਕਰਮਚਾਰੀ ਦੀ ਕਮੀ ਹੋਣ ਕਰਕੇ ਆਪਾਂ ਜਿਹੜਾ ਫੋਰਥ ਕਲਾਸ ਕਰਮਚਾਰੀ ਨੂੰ ਡਿਊਟੀ ਦੇ ਉੱਪਰ ਲਗਾਇਆ ਹੋਇਆ।
ਛਿਆਲੀ ਹੈ ਜੀ। ਕਿੰਨੇ? ਛਿਆਲੀ ਹਾਂ। ਨਹੀਂ, ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ।
ਸਟਾਫ ਦੀ ਤਾਂ ਕਮੀ कहीं ना कहीं है ना।
ਨਹੀਂ ਨਹੀਂ,
ਭਾਜੀ, ਥੋੜੀ ਆਈਡੀਆ ਥੋੜੀ ਥੱਲੇ ਯਾਰ,
ਛਿਆਲੀ ਡਾਕਟਰ ਇੰਟਰਨ ਜੀ, ਚੌਦਾਂ ਤੁਹਾਡੇ ਹਾਊਸ ਸਰਜਨ ਜੀ, ਉਸ ਤੋਂ ਸਿਵਾਏ ਡੀਐਨਬੀ ਦੇ ਔਰ ਡੀਆਰਪੀ ਦੇ ਸਟੂਡੈਂਟਸ ਚਾਲੀ ਉਹ ਹੈਗੇ ਆ।
ਤੁਹਾਡਾ ਫੋਨ ਹੈ, ਸਾਡੀ ਨੈਸ਼ਨਲ ਹੈ।
So at any given time I C U ਦੇ ਵਿੱਚ ਹਰ ਬੈੱਡ ਤੇ ਦੋ ਜਾਂ ਤਿੰਨ ਡਾਕਟਰ ਹੁੰਦੇ ਆ।
सर, सरकार की तरफ से कोई सहायता की जाए कि जिनकी जिनकी मृत्यु हुई है,
ऑक्सीजन ਸਰ,
ਜਿਹਨਾਂ ਪਰਿਵਾਰਾਂ ਨੂੰ ਮਿਲਿਆ?
ਔਰ ਸਾਡੀ ਉਹਨਾਂ ਦੇ ਮੇਰੀਆਂ ਮੇਰੀਆਂ ਮੈਂ ਦੇਖੋ ਰਾਤ ਨੂੰ ਆਇਆ, ਕਿਉਂ ਆਇਆ, ਮੇਰੀ ਦਿਲ ਦੀ ਹਮਦਰਦੀ ਉਹਨਾਂ ਦੇ ਨਾਲ ਹੈ ਤੇ ਸਾਡੇ ਵੱਲੋਂ ਕੋਈ ਕਮੀ ਨਹੀਂ ਰਹਿਣੀ ਚਾਹੀਦੀ।
ਪਲਾਂਟ ਦੀ ਗੱਲ ਕਰ ਰਹੇ ਹੈ।
ਅਸੀਂ ਬਿਲਕੁਲ, ਸਰਕਾਰ ਉਹਨਾਂ ਦੀ ਹਰ ਹਰ ਸੰਭਵ ਕੋਸ਼ਿਸ਼ ਕਰੇਗੀ, ਹਰ ਤਰ੍ਹਾਂ ਦੀ ਮਦਦ ਕਰੇਗੀ ਅਸੀਂ ਉਹਨਾਂ ਦੀ ਮਤਲਬ।
ਕੀ ਉਹਨਾਂ ਦੇ ਪਰਿਵਾਰਾਂ ਨੂੰ ਮਿਲਿਆ ਗਿਆ ਤੁਹਾਨੂੰ?
जो प्लांट को
ਮੈਂ ਬਿਲਕੁਲ ਹੁਣ ਇਸ ਵੇਲੇ ਤਾਂ ਵਿਚਾਰੇ ਉਹ ਜਿਹੜਾ ਹੈਗਾ ਸਦਮੇ ਚ ਆ, ਬਿਲਕੁਲ ਬਿਲਕੁਲ ਮਿਲਾਂਗਾ ਜੀ ਉਹਨਾਂ ਨੂੰ, ਪਰਿਵਾਰਾਂ ਨੂੰ ਮਿਲਣ ਵਾਸਤੇ।
प्लांट को कौन देख रहा था सर, इसके बारे में बता दीजिए, जो ऑक्सीजन प्लांट जिसमें दिक्कत आई थी।
ਹਾਂਜੀ, ਉਹਦਾ ਉਹਦਾ ਉਹਦੇ ਵਿੱਚ ਜਿਹੜਾ ਉਹਦਾ ਇੱਕ ਮਤਲਬ ਚੌਵੀ ਸੱਤ ਉਹਦੇ ਵਿੱਚ ਬਾਈ ਰੋਟੇਸ਼ਨ ਜਿਹੜਾ ਸਟਾਫ ਹੁੰਦਾ, ਜਿਹੜਾ ਕਿ ਉੱਥੇ ਬੈਠਾ ਹੁੰਦਾ ਪਲਾਂਟ ਦੇ ਵਿੱਚ।
यार, फोन नीचे कर लो यार।
ਬਾਕੀ ਡਾਕਟਰਸ ਹੁੰਦੇ ਆ, ਉਹਨਾਂ ਦੀ ਆਪਸ ਕੋਆਰਡੀਨੇਸ਼ਨ ਹੁੰਦੀ ਆ। ਡਾਕਟਰ ਸਾਡੇ ਜਿਹੜੇ ਮੈਡੀਕਲ ਸੁਪਰਡੈਂਟ ਵੀ ਇੱਥੇ ਆ ਔਰ ਜਿਹੜੇ ਸਾਡੇ ਬਾਕੀ ਦੇ ਡਾਕਟਰ ਜਿਹੜੇ ਅਨਸ
ਡਾਕਟਰ ਸਾਹਿਬ, ਮੈਂ ਇਹੀ ਗੱਲ ਕਰ ਰਿਹਾ ਵਾਂ ਕਿ
Sir, routine
ਇੱਕ ਇੱਕ ਜਿਹੜੇ
ਆਪਣਾ fourth
routine wise भी चेकिंग
ਤੁਹਾਡੇ ਕੁਆਲੀਫ
ਕਲਾਸ ਫੋਰਥ ਕਲਾਸ ਕਰਮਚਾਰੀ ਨੂੰ ਆਪਾਂ ਡਿਊਟੀ ਦੇ ਉੱਪਰ ਰੱਖਿਆ ਹੋਇਆ। ਡਾਕਟਰ ਸਾਹਿਬ ਦਾ ਕਹਿਣਾ, ਪਿੱਛੇ ਤੁਹਾਡੇ ਨਾਲ ਖੜੇ ਆ, ਉਹਨਾਂ ਨੂੰ ਪੁੱਛ ਲਓ ਜਾਏ।
ਨਹੀਂ ਨਹੀਂ, ਦੇਖੋ, ਜਿਹੜਾ ਜਿਹੜਾ ਫੋਰਥ ਕਲਾਸ ਆ ਨਾ ਜੀ, ਜਿਹੜੇ ਫੋਰਥ ਕਲਾਸ ਆ, ਉਹਨਾਂ ਦਾ ਕੰਮ ਸਫਾਈ ਕਰਨਾ ਜਾਂ ਦੂਜਾ ਕੰਮ ਹੈ। ਜਿਹੜੀ ਪੇਸ਼ੈਂਟ ਜਿਹੜੀ ਪੇਸ਼ੈਂਟ ਦੀ ਕੰਮ ਕਰਨੀ ਹੈ, ਜਿਹੜੇ ਆਈਸੀਯੂ ਦਾ ਹਰ ਪੇਸ਼ੈਂਟ ਪਿੱਛੇ ਤਿੰਨ ਡਾਕਟਰ ਹੈਗੇ ਆ ਸਾਡੇ ਕੋਲ।
ਤੇ ਉਹਨਾਂ ਨੂੰ ਆਪਾਂ ਆਕਸੀਜਨ ਪਲਾਂਟ ਦੇ ਉੱਪਰ ਰੱਖਿਆ ਹੋਇਆ।
ਉਹਦੇ ਉੱਪਰ ਕੰਸਲਟੈਂਟ ਆ ਜਿਹੜਾ ਅਨਸਥੈਟਿਸਟ ਆ, ਜਿਹੜਾ ਕਿ ਟ੍ਰੇਨਡ ਅਨਸਥੈਟਿਸਟ ਹੈ। ਉਹਦੇ ਸਾਰੀ emergency equipment
sir, next action क्या होगा?
oxygen
ਕੀ ਅ- ਅਗਲਾ ਅਗਲੀ ਕਾਰਵਾਈ ਕੀ ਹੈ?
ਐਮਰਜੈਂਸੀ ਇਕਵਿਪਮੈਂਟ ਅਸੀਂ ਡਿਟੇਲਡ ਇਨਕੁਆਇਰੀ ਕਰਾਂਗੇ ਜੀ। ਇੱਕ ਤਾਂ ਇਹ ਵੀ ਕਿਉਂ ਹੋਇਆ, ਠੀਕ ਹੈ ਜੀ, ਇਹਦੇ ਵਿੱਚ ਕਿਤੇ ਮਤਲਬ ਜਿਹੜਾ ਇਹਦੇ ਵਿੱਚ ਕਿਉਂਕਿ ਕਾਫੀ ਸਾਰੇ ਬੰਦੇ ਇਨਵੋਲਡ ਹੈ ਕਿ ਕਿਹੜੇ ਲੈਵਲ ਤੇ, ਕਿਸੇ ਲੈਵਲ ਤੇ ਕੋਈ ਕੋਈ ਕਮੀ ਪੇਸ਼ੀ ਰਹੀ ਹੈ ਤੇ ਅੱਗੇ ਤੋਂ ਕਦੇ ਨਾ ਹੋਵੇ, ਇਹਦੇ ਚ ਆਪਾਂ ਕੀ ਇੰਪਰੂਵਮੈਂਟ ਕਰ ਸਕਦੇ ਹਾਂ, ਉਹ ਸਾਰਾ ਕੁਝ ਕਰਕੇ ਮੈਨੂੰ ਦੱਸਣਗੇ ਜੀ। ਇਹ ਇਹ ਮ- ਮੇਰੇ ਕੋਲੇ ਰਿਪੋਰਟ ਜਿਹੜੀ ਹੈਗੀ ਹੈ ਇਹ ਚੌ-
ऑक्सीजन प्लांट की
ਕਿੰਨਾ ਕੋਈ ਸਮੇਂ ਦੀ ਡਾਕਟਰ ਸਾਹਿਬ?
ਅਗਲੇ ਅਗਲੇ ਹਾਂ ਅਠਤਾਲੀ ਆਵਰਸ ਆ ਜਾਏਗੀ ਜੀ ਮੇਰੇ ਕੋਲ।
ऑक्सीजन प्लांट की रूटीन चेकिंग कैसे रहती है? क्या इसका चेकअप कौन कौन करता है?
ਇਹ ਇਹਦਾ ਰੈਗੂਲਰ ਰੈਗੂਲਰ ਇਹਦਾ ਜਿਹੜੀ ਸਰਵਿਸਿੰਗ ਵੀ ਹੁੰਦੀ ਹੈ ਜੀ, ਇਹਦਾ ਜਿਹੜਾ ਸਾਰਾ ਚੈੱਕਅਪ ਵੀ ਹੁੰਦਾ, ਸਾਰਾ ਕੁਝ ਕਰਦੇ ਆ। ਉਹਦੇ ਚ ਅਹ, ਕੋਈ ਵੀ ਜਿਹੜੀ ਮਸ਼ੀਨ ਹੈ, ਉਹਦੇ ਚ ਕਦੇ ਨਾ ਕਦੇ ਖਰਾਬੀ ਆ ਜਾਂਦੀ ਆ ਤੇ ਉਹ ਇੱਕ ਸਟੈਂਡ ਬਾਈ ਕੰਪਰੈਸਰ ਹੈ, ਉਹ ਚੱਲਿਆ ਹੈਗਾ ਔਰ ਹੁਣ ਵੀ ਚੱਲ ਰਿਹਾ ਹੈਗਾ।
ਠੀਕ ਹੈ ਸਰ।
ठीक है।